ਦੋਸਤੋ, ਅਕਸਰ ਲੋਕੀ ਕਹਿੰਦੇ ਨੇ ਕਿ ਸੋਫਾ ਖਰਾਬ ਹੋ ਗਿਆ ਤੇ ਹੁਣ ਇਹਨੂੰ ਸਿੱਟ ਦਈਏ, ਪਰ ਜੇਕਰ ਤੁਸੀਂ ਇਸ ਨੂੰ ਰਿਪੇਅਰ ਕਰਕੇ ਇਸ ਦੇ ਉੱਪਰ ਨਵਾਂ ਕੱਪੜਾ ਲਾ ਦਿਓ ਤਾਂ ਇਹ ਨਵੇਂ ਸੋਫੇ ਨਾਲੋਂ ਵੀ ਵਧੀਆ ਬਣ ਸਕਦਾ, ਕਿਉਂਕਿ ਪੁਰਾਣੀ ਲੱਕੜ ਜਿਹੜੀ ਹੈ ਅੱਜ ਕੱਲ੍ਹ ਨਹੀਂ ਮਿਲਦੀ। ਸੋ ਦੇਖੋ ਤੁਸੀਂ, ਇਹ ਰਿਪੇਅਰ ਚੱਲ ਰਹੀ ਹੈ ਔਰ ਪੁਰਾਣਾ ਸੋਫਾ ਲਗਭਗ ਅਠਾਈ ਸਾਲ ਪੁਰਾਣਾ ਸੋਫਾ ਜੀ ਇਹ। ਇਹਦੇ ਉੱਪਰ ਰਿਪੇਅਰ ਦਾ ਕੰਮ ਚੱਲ ਰਿਹਾ ਔਰ ਤਿਆਰ ਕਰਨ ਤੋਂ ਬਾਅਦ ਦਿਖਾਊਂਗਾ ਕਿ ਕਿਵੇਂ ਜਿਹੜਾ ਹੈ ਰਿਪੇਅਰ ਕਰਨ ਤੋਂ ਬਾਅਦ ਬਿਲਕੁਲ ਨਵਾਂ ਟਾਈਪ ਬਣ ਜਾਂਦਾ ਹੈ। ਲਓ ਜੀ, ਇਹ ਉਹੀ ਸੋਫਾ ਜਿਹੜਾ ਕੱਲ੍ਹ ਤੁਹਾਨੂੰ ਮੈਂ ਦਿਖਾ ਰਿਹਾ ਸੀ ਕਿ ਪੁਰਾਣੇ ਸੋਫੇ ਸਿੱਟਣੇ ਨਹੀਂ ਚਾਹੀਦੇ, ਇਹ ਵੀ ਨਵੇਂ ਬਣ ਜਾਂਦੇ ਨੇ। ਲਓ ਜੀ, ਬਿਲਕੁਲ ਨਵੇਂ ਬਣ ਚੁੱਕੇ ਨੇ। ਸਿਰਫ ਬਾਰਾਂ ਹਜ਼ਾਰ ਰੁਪਏ ਲੱਗਿਆ ਔਰ ਬਾਰਾਂ ਹਜ਼ਾਰ ਰੁਪਏ ਦੇ ਵਿੱਚੋਂ ਦੇਖੋ ਤੁਸੀਂ ਸੋਫਾ ਐਨ ਟੌਪ ਦਾ ਕੱਪੜਾ ਲਵਾਇਆ, ਸਿਰਫ ਬਾਰਾਂ ਹਜ਼ਾਰ ਰੁਪਏ ਦੇ ਵਿੱਚ।